ਮੇਰਾ ਨਾਮ ਮੇਜਰ ਤ੍ਰਿਪੀ ਸਿੰਘ ਹੈ ਤੇ ਮੈਂ ਅੱਜ ਯੈਸਟਰਡੇ ਆਵਾਸ ਗਿਵਨ ਦਾ ਅਵਾਰਡ ਸੌਰੀ ਚੱਕਰ ਬਾਏ ਦ ਅਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਮਾਣ ਵਧਾਇਆ ਇਹ ਪਰਿਵਾਰ ਵਾਲਿਆਂ ਨੇ ਸਾਡੇ ਪੂਰੇ ਪਰਿਵਾਰ ਦੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੈਂਟਰੀ ਅਵਾਰਡ ਜਿਹੜਾ ਮਿਲਿਆ ਕਿ ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤ੍ਰਿਪੀ ਚਾਹ ਆਪਰੇਸ਼ਨ ਛੋਪੀਆਂ ਜੰਮਨ ਕਸ਼ਮੀਰ ਦੇ ਵਿੱਚ ਇੱਕ ਮਿੰਟ ਦੇ ਵਿੱਚ ਹੋਇਆ ਸੀ ਇਹ ਤੇ ਹੀ ਕੈਲਿਟੀ ਦਾ ਟ੍ਰੋਪ ਕਮਾਂਡਰ ਜਿਹੜਾ ਸੀ ਉਹ ਯੂਟਿਲਾਈਜ਼ ਕੀਤਾ ਤੇ ਉਸ ਤੋਂ ਇਲਾਵਾ ਅਸੀਂ 34 ਆਰ ਆਰ ਯੂਨਿਟ ਸੀ ਸਾਡੀ 34 ਆਰ ਆਰ ਜਾਟ ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਿਦੇ ਵਿੱਚ ਅਸੀਂ ਕੁਲ ਕੁਝ ਮਿਲਿਟੈਂਟਸ ਜਿਹੜੇ ਆ ਅਸੀਂ ਨਿਊਟ੍ਰਲਾਈਜ਼ ਕੀਤੇ ਤੇ ਅਪਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ ਅਸਾਮ ਚ ਪੋਸਟਡ ਹਾਂ ਅਸਾਮ ਦੇ ਵਿੱਚ ਮੈਨੂੰ ਮੈਂਚਨ ਡਿਸਪੈਚ ਗਲੈਂਟਰੀ ਦੇ ਨਾਲ ਨਵਾਜਿਆ ਗਿਆ ਹੈ ਤੇ ਉੱਥੇ ਮੈਂ ਮੈਂ ਬੈਟਲ ਕੈਜੁਐਲਟੀ ਵੀ ਹੋਇਆ ਵਧੀਆ ਲੱਗ ਰਿਹਾ ਜੀ ਤੇ ਨਾਲੇ ਆ ਛੋਟਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲਾ ਲਓ ਜਾਂ ਫਿਰ ਹੋਰ ਵੀ ਕਾਫੀ ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ ਬਚੜ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਕਰਪੋਂ ਡਿਆਂ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ ਸਾਡੇ ਸਾਰੇ ਪਿੰਡ ਦੇ ਲਈ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਪ੍ਰੇਰਿਤ ਨੇ ਵੇਖੋ ਇਦਾਂ ਜੀ ਵੀ ਪੜ੍ਹਾਈ ਕਰੀਦੀ ਸੀ ਤੇ ਜਿਹੜਾ ਟੈਸਟ ਨਿਕਲ ਜੇ ਉਧਰ ਚਲ ਜੀਦਾ ਸੀ ਉਦਾਂ ਅਦਰਵਾਇਜ਼ ਮੇਰੇ ਫਾਦਰ ਸਾਹਿਬ ਨੇ ਮੈਨੂੰ ਅਹੀਂ ਸੈਨਿਕ ਸਕੂਲ ਦੀ ਤਿਆਰੀ ਕੀਤੀ ਤੇ ਮੈਂ ਸੈਨਿਕ ਸਕੂਲ ਕਪੂਰਥਾਲੇ ਦਾ ਪੜ੍ਹਿਆ ਤੇ ਉੱਥੋਂ ਦਾ ਹੀ ਟੈਸਟ ਕੱਢਿਆ ਸੀ ਤੇ ਫਿਰ ਉੱਥੋਂ ਅੱਗੇ ਆਪਣੇ ਆਪ ਹੀ ਜਦੋਂ ਅਸੀਂ 7 ਸਾਲ ਉੱਥੇ ਰਹਿੰਨੇ ਆ ਤੇ ਪ੍ਰੇਰਿਤ ਬੰਦਾ ਬਈ ਹੋ ਜਾਂਦਾ ਫੋੜੀ ਜੀ ਮੇਰਾ ਨਾਮ ਸਿਰਜ ਦੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਦ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ ਬਹੁਤ ਵਧੀਆ ਕੰਮ ਕਰਕੇ ਆਨੇ ਉਹਨਾਂ ਦੀ ਡਿਊਟੀ ਹੀ ਬਹੁਤ ਵਧੀਆ ਕੀਤਾ ਨੇ ਇਸ ਤੋਂ ਬਹੁਤ ਖੁਸ਼ ਬਹੁਤ ਵਧੀਆ ਲੱਗਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਨ ਦਿੱਤਾ ਸਾਨੂੰ ਬਹੁਤ ਖੁਸ਼ੀ ਹੋਈ ਆ ਥੈਂਕ ਯੂ ਮੈਂ ਤਰ ਹੱਦਾਲ ਸਿੰਘ ਪੱਡਾ ਤੇ ਜਦੋਂ ਹੁਣ ਤੇ ਮੈਨੂੰ ਫਾਟ ਗਿਆ ਉਹਦੇ ਕਰਕੇ ਮੇਰੇ ਥੋੜੇ ਜਿਹਾ ਬੋਲੇ ਆ ਬੋਲੇ ਉਹ ਤੇ ਮੈਂ ਵੈਸੇ ਇੰਜੀਨੀਅਰ ਹਾਂ ਇਹ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ ਬੜੀ ਖੁਸ਼ੀ ਹੋਈ ਫਿਰ ਇਹਨੂੰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਦ ਆਇਆ ਫਿਰ ਖੁਸ਼ੀ ਹੋਈ ਤੇ ਉਸ ਤੋਂ ਬਾਅਦ ਇਹਨੇ ਖਤਰਨਾਕ ਏਰੀਏ ਚ ਡਿਊਟੀ ਕੀਤੀ ਹੁੰਦਾ ਹੀ ਆ ਕਿਤੇ ਇਹੋ ਜਿਹਾ ਮਹੋਰ ਇਹੋ ਜਿਹਾ ਸ਼ਾਮੇ ਚ ਇਹੋ ਜਿਹਾ ਟਾਈਮ 'ਚ ਜਾ ਕੇ ਤੇ ਇਹ ਇਹੋ ਜਿਹਾ ਕੰਮ ਕਰ ਗਿਆ ਏ ਤੇ ਹੁਣ ਖੁਸ਼ੀ ਹੋ ਗਈ ਹੁਣ ਬੜੀ ਬੜੀ ਖੁਸ਼ੀ ਹੋਈ ਕਿ ਸਾਨੂੰ ਰਾਸ਼ਟਰਪਤੀ ਨੇ ਬੁਲਾ ਲਿਆ ਤੇ ਫੇਰ ਅਹੀਂ ਆਏ ਆ ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਕਿ ਅਹੀਂ ਕੋ ਲੈ ਕੇ ਆਏ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ